ਸਾਧ ਸੰਗਤ ਜੀਓ, ਸੁਣਾਓ ਪਿਆਰਿਓ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਰਾਜੀ ਖੁਸ਼ੀਆਂ? ਪਹਿਲਾਂ ਸੌਰੀ ਚਾਹੁੰਦਾ ਹਾਂ ਕਿ ਮੇਰੇ ਕੋਲ ਟਾਈਮ ਘੱਟ ਸੀ, ਕੰਮ ਤੇ ਸੀ ਮੈਂ, ਬਾਹਰਲਾ ਕੰਮ ਸੀ, ਕਿਉਂਕਿ ਇੱਥੇ ਬਾਰਿਸ਼ ਜਦੋਂ ਆਉਂਦੀ ਹੈ ਫਿਰ ਲਗਾਤਾਰ ਕਈ ਵਾਰੀ ਹਫ਼ਤਾ ਹਫ਼ਤਾ ਚੱਲਦੀ ਰਹਿੰਦੀ ਹੈ ਤੇ ਉਹਦੇ ਕਾਰਨ ਮੈਨੂੰ ਲਗਾਤਾਰ ਟਾਈਮ ਦੇਣਾ ਪਿਆ ਕੰਮ ਨੂੰ। ਕੁਛ ਐਸਾ ਆ ਕਿ ਮਨ ਤਾਂ ਬੜਾ ਕਰਦਾ ਸੀ ਕਿ ਮੈਂ ਸ਼ਾਮ ਨੂੰ ਆ ਕੇ ਕੰਮ ਕਰਾਂ, ਪਰ ਦਸ ਗਿਆਰਾਂ ਵੱਜ ਜਾਂਦੇ ਸੀ ਆਉਂਦਿਆਂ ਨੂੰ, ਤੇ ਇਸ ਕਰਕੇ ਅੱਜ ਮੇਰੇ ਕੋਲ ਟਾਈਮ ਹੈ। ਅੱਜ ਮੀਂਹ ਪੈ ਰਿਹਾ ਸੀ ਤੇ ਬਾਰਿਸ਼ ਹੋ ਰਹੀ ਸੀ ਬਾਹਰ ਤੇ ਬਾਹਰਲਾ ਕੰਮ ਸੀ, ਮੈਂ ਜਾ ਨਹੀਂ ਸਕਦਾ ਸੀ। ਮੈਂ ਸੋਚਿਆ, ਮੈਂ ਕਿਹਾ ਕਿਉਂ ਨਾ ਅੱਜ ਸਾਧ ਸੰਗਤ ਜੀ ਨਾਲ ਕੋਈ ਨਾ ਕੋਈ ਗੱਲ ਸਾਂਝੀ ਕੀਤੀ ਜਾਵੇ। ਇੱਕ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਆ ਅੰਮ੍ਰਿਤ ਬਾਣੀ ਦੇ ਵਿੱਚੋਂ, ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਜਾਂ ਕੀ ਛੋਟ ਜਗਤ ਕੋ ਲਾਗੈ ਤਾਂ ਪਰ ਤੂੰ ਡਰੇ। ਜਦੋਂ ਇਹਨੂੰ ਆਪਾਂ ਸਮਝਣਾ ਆ, ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ, ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਜਿਹੜਾ ਉਹ ਗਰੀਬ ਨਵਾਜ ਆ, ਉਹਦਾ ਸਾਨੂੰ ਪਤਾ ਹੋਣਾ ਚਾਹੀਦਾ ਵੀ ਉਹ ਕਿੱਥੇ ਆ। ਕੀ ਅਸੀਂ ਗਰੀਬ ਨਵਾਜ ਨੂੰ ਲੱਭਣ ਵਾਸਤੇ, ਗਰੀਬ ਨਵਾਜ ਨੂੰ ਲੱਭਣ ਵਾਸਤੇ ਸਾਨੂੰ ਕਿਤੇ ਜਾਣ ਦੀ ਜ਼ਰੂਰਤ ਹੈ? ਜੇ ਬਾਣੀ ਕਹਿੰਦੀ ਆ ਵੀ ਤੁਹਾਨੂੰ ਜਾਣ ਦੀ ਜ਼ਰੂਰਤ ਆ ਤੇ ਜਾਓ, ਤੀਰਥਾਂ ਤੇ ਜਾਓ, ਹਰਿਮੰਦਰ ਸਾਹਿਬ ਇਸ਼ਨਾਨ ਕਰਕੇ ਆਓ, ਕੋਈ ਪ੍ਰੋਬਲਮ ਨਹੀਂ ਉਹਦੇ। ਪਰ ਜੇ ਬਾਣੀ ਕਹਿੰਦੀ ਹੈ, ਜੇ ਬਾਣੀ ਤੈਨੂੰ ਇਹ ਕਹਿੰਦੀ ਹੋਵੇ ਹਨਾ ਵੀ ਸਰੀਰ ਹੀ ਤੁਹਾਡਾ ਕੁੰਭ ਹੈ, ਇਹਦੇ ਵਿੱਚ ਚੁੱਭੀ ਮਾਰ ਲਓ, ਆਪਣੇ ਸਰੀਰ ਦੇ ਅੰਦਰ ਚੁੱਭੀ ਮਾਰ ਲਓ। ਹੁਣ ਜਿਹੜਾ ਸਰੀਰ ਆ ਕੁੰਭ ਆ, ਕੱਕਾ ਛੇ, ਠੀਕ ਹੈ, ਔਰ ਜਿਹੜਾ ਭੱਬਾ ਆ ਉਹ ਉਨੱਤੀ ਤੇ ਆ, ਪੈਂਤੀ। ਜਿਹੜੇ ਪੈਂਤੀ ਅੱਖਰ ਆ ਇਸ ਧਰਤੀ ਦੇ ਉੱਤੇ ਜਿੰਨੇ ਵੀ ਜੀਵ ਜੰਤੂ ਆ, ਟੋਟਲ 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 ਮੈਂ ਕਹਿ ਨਹੀਂ ਸਕਦਾ ਤੈਨੂੰ, ਕੁਦਰਤ ਦਾ ਇੱਕ ਕੁਦਰਤ ਦਾ ਸਿਧਾਂਤ ਹੈ, ਮੇਰਾ ਨਹੀਂ, ਗੁਰੂ ਸਾਹਿਬ ਨੇ ਦੱਸਿਆ ਹੋਇਆ। ਕੋਈ ਵੀ ਕੋਈ ਵੀ ਮਨੁੱਖ ਇਸ ਕੁਦਰਤ ਦੇ ਵਿੱਚ ਕੁਦਰਤ ਤੋਂ ਟੁੱਟ ਕੇ ਜੀ ਨਹੀਂ ਸਕਦਾ। ਜੀਊਗਾ, ਉਹਦੇ ਅੰਦਰ ਵਿਸ਼ੇ ਵਿਕਾਰ ਆਉਣਗੇ, ਹੰਕਾਰ ਆਊਗਾ, ਲਾਲਚ ਆਊਗਾ। ਜਦੋਂ ਇਹ ਚੀਜ਼ਾਂ ਆਉਣਗੀਆਂ ਤੇ ਦੁਨੀਆ ਦੇ ਵਿੱਚ ਗਿਰਾਵਟ ਪੈਦਾ ਹੋਊਗੀ। ਜਿੱਦਾਂ ਅੱਜ ਗਿਰਾਵਟ ਇਜ਼ਰਾਈਲ, ਈਰਾਨ, ਅਮਰੀਕਾ, ਸਮਝ ਆ ਰਹੀ ਹੈ? ਜਿਹੜਾ ਅਮਰੀਕਾ ਇਜ਼ਰਾਈਲ ਰਲ ਕੇ ਫਿਲਿਸਤੀਨ ਨੂੰ ਮਾਰਿਆ ਸੀ, ਮਨੁੱਖਾਂ ਨੂੰ ਮਾਰਿਆ ਸੀ, ਕਿਉਂ ਮਾਰਿਆ ਸੀ? ਕਿ ਉਹ ਆਪਣੇ ਆਪ ਨੂੰ ਚਾਹੁੰਦਾ ਆ ਕਿ ਮੈਂ ਦੁਨੀਆ ਦੇ ਉੱਤੇ ਸਾਬਤ ਕਰਾਂ ਮੇਰੇ ਤੋਂ ਵੱਡੀ ਤਾਕਤ ਕੋਈ ਨਹੀਂ। ਇਸ ਤਰ੍ਹਾਂ ਇਜ਼ਰਾਈਲ ਹੈ, ਇਸ ਤਰ੍ਹਾਂ ਅਮਰੀਕਾ, ਦੋਨੇ ਹੀ ਕਹਿਣ ਦਾ ਮਤਲਬ ਹੈ ਇੱਕ ਦੂਜੇ ਦੇ ਦੋਸਤ ਨੇ ਔਰ ਦੋਨੇ ਰਲ ਕੇ ਜਦੋਂ ਕੰਮ ਕਰਦੇ ਆ ਤੇ ਉਹਦੇ ਨਾਲ ਦੁਨੀਆ ਦੇ ਵਿੱਚ ਪੂਰੀ ਗਿਰਾਵਟ ਪੈਦਾ ਹੋ ਰਹੀ ਹੈ। ਔਰ ਕੋਈ ਵੀ ਉੱਚਾ, ਕੋਈ ਵੀ ਉੱਚਾ, ਨੀਚੇ ਊਚ ਕਰੇ ਮੇਰਾ ਗੋਬਿੰਦ, ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ, ਐਸੀ ਲਾਲ ਤੁਧ ਬਿਨ ਕੌਣ ਕਰੇ। ਔਰ ਮੇਰਾ ਮੰਨਿਆ ਕਿ ਤੁਹਾਨੂੰ ਨੀਚੇ ਊਚ ਕਰੇ, ਮੇਰਾ ਮੰਨਿਆ ਕਿ ਤੁਹਾਨੂੰ ਇਹ ਗੱਲ ਸਮਝਾਈ ਜਾਵੇ ਵੀ ਉਹ ਕੌਣ ਆ, ਉਹ ਕਿੱਥੇ ਰਹਿੰਦਾ। ਮੈਂ ਕੋਸ਼ਿਸ਼ ਕਰੂੰਗਾ ਅੱਜ ਕਿ ਤੁਹਾਨੂੰ ਉਸ ਰਸਤੇ ਤੇ ਤੁਰਨ ਦੀ, ਔਰ ਜੇ ਤੁਸੀਂ ਉਹ ਰਸਤਾ ਫੜ ਲਿਆ ਤੇ ਤੁਹਾਨੂੰ ਜਲਦੀ ਹੀ ਸਮਝ ਆ ਸਕਦੀ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁਝੀ ਸ਼ੀਤਲ ਹੋਏ ਮਨਵਾ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਅੰਮ੍ਰਿਤ ਬਾਣੀ ਵਿੱਚੋਂ ਸਤਿਗੁਰਾਂ ਦਾ ਦਰਸ਼ਨ ਕੀਤਾ ਜਾ ਸਕਦਾ, ਔਰ ਉਹ ਸਤਿਗੁਰੂ ਜਿਹੜਾ ਧਰਤੀ ਤੇ ਆਇਆ। ਮੈਂ ਨਹੀਂ ਕਹਿ ਰਿਹਾ, ਗੁਰੂ ਨਾਨਕ ਸਾਹਿਬ ਕਹਿ ਰਹੇ ਆ, ਮਹਿਲਾ ਪੰਜਵਾਂ ਜੀ ਕਹਿ ਰਹੇ ਆ। ਤਰਸ ਪਿਆ ਮੈਂ ਰਹਿਮਤ ਹੋਈ ਸਤਿਗੁਰ ਸੱਜਣ ਮਿਲਿਆ। ਮਹਿਲਾ ਪਹਿਲਾ ਜੀ ਨੂੰ ਸਤਿਗੁਰ ਸੱਜਣ ਮਿਲਿਆ, ਮਹਿਲਾ ਪੰਜਵਾਂ ਜੀ ਨੂੰ ਸਤਿਗੁਰ ਸੱਜਣ ਮਿਲਿਆ, ਮਹਿਲਾ ਨੌਵਾਂ ਜੀ ਨੂੰ ਸਤਿਗੁਰ ਸੱਜਣ ਮਿਲਿਆ, ਮਹਿਲਾ ਅੱਠਵਾਂ, ਮਹਿਲਾ ਸੱਤਵਾਂ, ਮਹਿਲਾ ਛੇਵਾਂ ਜੀ ਨੂੰ ਸਤਿਗੁਰ ਸੱਜਣ ਮਿਲਿਆ। ਇਹ ਨਹੀਂ ਵੀ ਉਹਨਾਂ ਨੇ ਬਾਣੀ ਨਹੀਂ ਲਿਖੀ, ਉਹਨਾਂ ਨੂੰ ਮਿਲਿਆ ਨਹੀਂ, ਕਿਉਂਕਿ ਉਹ ਸੋਚਦੇ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਮਿਲਿਆ, ਪਰ ਅਸੀਂ ਉਹ ਤੋਂ ਵਾਂਝੇ ਰਹਿ ਗਏ। ਕਿਉਂ? ਕਿਉਂਕਿ ਅਸੀਂ ਬਾਣੀ ਨੂੰ ਘੱਟ ਪੜ੍ਹਿਆ ਤੇ ਨਿਤਨੇਮ ਜ਼ਿਆਦਾ ਕੀਤਾ। ਮੇਰੇ ਸਮਝ ਆ ਰਹੀ ਮੈਂ ਕੀ ਕਹਿ ਰਿਹਾ? ਹਾਂ, ਆਪਾਂ ਲਿਖਾਂਗੇ, ਕੀ ਲਿਖਾਂਗੇ? ਨੀਚਾ ਨੀਚੇ ਊਚ ਊਚ ਕਰੇ। ਹੁਣ ਦਿਮਾਗ 'ਚ ਰੱਖਿਓ, ਨੀਚੇ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ, ਐਸੀ ਲਾਲ ਤੁਧ ਬਿਨ ਕੌਣ ਕਰੇ। ਇਹ ਸੱਤ ਅੱਖਰ ਨੇ, ਇਹਨਾਂ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਣੀ ਕਿਤੇ ਵੀ ਤੁਹਾਨੂੰ ਵੇਦ ਗ੍ਰੰਥ ਕੋਈ ਕਿਤੇ ਪਾਸੇ ਜਾਣ ਦੀ ਲੋੜ ਨਹੀਂ। ਮਨੁੱਖ ਇੱਕ ਨਿਸ਼ਾਨ ਆ ਇਸ ਕੁਦਰਤ ਦੇ ਵਿੱਚ, ਮਨੁੱਖ ਇੱਕ ਨਿਸ਼ਾਨ ਆ। ਗਾਵੇ ਕੋ ਦਾਤ ਜਾਣੇ ਨਿਸ਼ਾਨ। ਅਸੀਂ ਇਹਨੂੰ ਜਾਣਨਾ ਆ, ਕਿੱਦਾਂ ਜਾਣਾਂਗੇ? ਧਿਆਨ ਨਾਲ ਸੁਣੋ। ਨੰਨਾ ਆਉਂਦਾ ਆ ਪੱਚੀ ਨੰਬਰ ਤੇ, ਦਿਮਾਗ 'ਚ ਰੱਖਿਓ ਇਹ ਪੱਚੀ ਗਿਆਰਾਂ ਪੰਜ ਇੱਕ, ਇੱਥੇ ਨੋਟ ਕਰਨਾ ਤੁਹਾਨੂੰ ਹੁਣੇ ਸਾਰਾ ਊਚ ਤਿੰਨ ਏਕੇ ਹੋ ਗਿਆ। ਦਿਮਾਗ 'ਚ ਰੱਖਣੀ ਗੱਲ ਇਹ ਹਮੇਸ਼ਾ। ਨੀਚਾ ਊਚ ਇੱਥੇ ਤਿੰਨ ਏਕੇ ਆ ਗਏ, ਹੁਣ ਦਿਮਾਗ 'ਚ ਰੱਖਿਓ। ਅੱਗੇ ਕੀ ਆ ਗਿਆ? ਛੇ ਤੇ ਬੱਤੀ। ਬਾਣੀ ਅੰਮ੍ਰਿਤ ਬਾਣੀ ਹਰ ਹਰ ਤੇਰੀ, ਫੇਰ ਯਾਦ ਰੱਖਿਓ, ਮੈਂ ਬਾਰ-ਬਾਰ ਦੁਹਰਾ ਰਿਹਾ ਕਿਉਂਕਿ ਤੁਹਾਨੂੰ ਪਤਾ ਲੱਗਣਾ ਚਾਹੀਦਾ। ਕਿੰਨੇ ਏਕੇ ਹੋ ਗਏ? ਇੱਕ ਦੋ ਤਿੰਨ ਚਾਰ ਪੰਜ। ਪਹਿਲਾਂ ਹੀ ਇਸ ਸੱਤਾਂ ਅੱਖਰਾਂ ਦੇ ਵਿੱਚ ਕੀ ਆ ਗਿਆ? ਪੰਜ ਏਕੇ ਹੋ ਗਏ। ਜਦੋਂ ਇਹਨਾਂ ਏਕਿਆਂ ਦੇ ਨਾਲ ਇਹਨਾਂ ਏਕਿਆਂ ਦੇ ਨਾਲ ਚਾਰ ਤੱਤ ਲੱਗਣੇ ਆ, ਇੱਕ ਏਕੇ ਦੇ ਨਾਲ ਚਾਰ ਲਾ ਦਿਓ, ਪੰਜ ਬਣ ਜਾਣੇ ਆ। ਇੱਕ ਏਕੇ ਦੇ ਨਾਲ ਚਾਰ ਤੱਤ ਲਾ ਦਿਓ, ਪੰਜ ਬਣ ਜਾਣੇ ਆ। ਏਕੇ ਦੇ ਨਾਲ ਚਾਰ ਤੱਤ ਲਾ ਦਿਓ, ਪੰਜ ਬਣ ਜਾਣੇ। ਏਕੇ ਦੇ ਨਾਲ ਚਾਰ ਤੱਤ ਲਾ ਦਿਓ, ਪੰਜ ਬਣ ਜਾਣੇ ਆ। ਕੀ ਹੋ ਗਿਆ? ਪੱਚੀ ਆ ਗਿਆ। ਗੁਰੂ ਸਾਹਿਬ ਕਹਿੰਦੇ ਤੁਸੀਂ ਚਾਰ ਤੱਤ ਨਾਲ ਤੁਹਾਡਾ ਸਰੀਰ ਚੱਲ ਰਿਹਾ, ਚੌਂ ਤੱਤਾਂ ਦੇ ਨਾਲ ਸਰੀਰ ਚੱਲ ਰਿਹਾ। ਜਦੋਂ ਤੱਤ ਇਕੱਠੇ ਹੁੰਦੇ ਆ ਤੁਹਾਡੀ ਸੋਚ ਬਣਦੀ ਆ, ਉਸ ਸੋਚ ਦੇ ਨਾਲ ਚਾਰ ਤੱਤ ਚੱਲਦੇ ਨੇ। ਕੁਦਰਤ ਦੇ ਵਿੱਚ ਚਾਰ ਤੱਤ ਨੇ, ਕਿਹੜੇ ਨੇ? ਪਵਨ ਗੁਰੂ ਹਵਾ, ਪਾਣੀ ਦੋ, ਮਾਤਾ ਤਿੰਨ, ਮਾਤਾ ਧਰਤ ਮਹਤ। ਹੁਣ ਦਿਵਸ ਰਾਤ ਦੋ ਹੀ ਦਾਈ ਦਾ ਆ, ਸੂਰਜ ਇੱਕ ਆ, ਲੇਕਿਨ ਸੂਰਜ ਇੱਕ ਆ। ਜਦੋਂ ਧਰਤੀ ਗੇੜਾ ਖਾਂਦੀ ਆ, ਸੂਰਜ ਦੂਏ ਪਾਸੇ ਹੁੰਦਾ, ਸੂਰਜ ਆਪਣਾ ਨਿਸ਼ਾਨ ਛੱਡਦਾ ਕਿਹਦੇ ਰਾਹੀਂ? ਚੰਦ ਰਾਹੀਂ।
ਉਹ ਸਾਬਤ ਕਰਦਾ ਕਿ ਮੈਂ ਚੜਿਆ ਹੋਇਆ, ਮੈਂ ਲੁਕਿਆ ਨਹੀਂ, ਮੈਂ ਛੁਪਿਆ ਨਹੀਂ, ਮੈਂ ਚੜਿਆ ਹੋਇਆ ਆ। ਦਿਮਾਗ 'ਚ ਆ ਰਹੀ ਆ? ਠੀਕ ਆ, ਦਿਮਾਗ 'ਚ ਰੱਖਿਓ। ਇਹ ਪੰਜ ਆ ਗਏ। ਨੀਚੈ ਊਚ ਕਰੈ, ਸੱਤ ਅੱਖਰ ਨੇ। ਇਹਦੇ ਵਿੱਚ ਤ੍ਰੈ ਭਵਨ ਆ ਗਏ, ਇਹਦੇ ਵਿੱਚ ਗਿਆਰਾਂ ਆ ਗਏ, ਇਹਦੇ ਵਿੱਚ ਹਾਹਾ ਪੰਜ। ਜਿਹੜੀ ਸੋਚ ਜ਼ਬਾਨ ਬੋਲਦੀ ਆ, ਹਾਹਾ ਮੈਂ ਬਾਰ-ਬਾਰ ਦੱਸ ਰਿਹਾ ਕਿ ਜਦੋਂ ਹਰ ਲਿਖਦੇ ਆ, ਹਾਹਾ ਰਾਰਾ, ਆਤਮਾ ਤੁਹਾਡੇ ਅੰਦਰ ਤੁਹਾਡੇ ਦਿਮਾਗ ਦੇ ਵਿੱਚ ਗੱਲ ਕਰ ਰਹੀ, ਜਿਹੜਾ ਤੁਸੀਂ ਅੰਦਰ ਸੋਚਦੇ ਆ, ਜਿਹੜਾ ਕੋਈ ਬੁੱਝ ਨਹੀਂ ਸਕਦਾ, ਉਹ ਉਹੀ ਬੁੱਝ ਸਕਦਾ ਜਿਹੜਾ ਮਨੁੱਖ ਖੁਦ ਆਪਣੇ ਅੰਦਰ ਚੰਗਾ ਸੋਚਦਾ, ਦੂਜੇ ਦੇ ਮਨ ਦੀ ਭਾਵਨਾਵਾਂ ਸਮਝ ਸਕਦਾ। ਜਿਹੜੇ ਹਮੇਸ਼ਾ ਹੀ ਮਾੜਾ ਸੋਚਦੇ ਆ, ਕਦੇ ਵੀ ਉਹਨਾਂ ਨੂੰ ਦੂਸਰੇ ਦੀ ਭਾਵਨਾਵਾਂ ਸਮਝ ਨਹੀਂ ਆਊਗੀ। ਹੁਣ ਕਿੰਨੇ ਹੋ ਗਏ ਜੀ ਇਹ? ਹੁਣ ਇਹਨਾਂ ਪਰ ਸਾਰੇ ਨੂੰ ਜੋੜ ਕਰ ਦੇਣਾ, ਦਿਮਾਗ 'ਚ ਰੱਖਿਓ, ਤੁਹਾਡੇ ਦਿਮਾਗ 'ਚ ਰਵੇ। ਪੱਚੀ ਤੇ ਗਿਆਰਾਂ, ਪੱਚੀ ਤੇ ਗਿਆਰਾਂ ਛੱਤੀ, ਛੱਤੀ ਤੇ ਪੰਜ ਇਕਤਾਲੀ। ਅੱਗੇ ਹੈਗੇ ਆ ਇੱਕ ਗਿਆਰਾਂ ਤੇ ਇੱਕ ਬਾਰਾਂ, ਦਿਮਾਗ 'ਚ ਰਵੇ। ਅੱਗੇ ਹੈਗੇ ਆ ਛੇ ਤੇ ਬੱਤੀ ਅਠੱਤੀ। ਹੁਣ ਦਿਮਾਗ 'ਚ ਰੱਖਿਓ ਗੱਲਾਂ ਸਾਰੀ ਤੁਹਾਡੇ ਦਿਮਾਗ 'ਚ, ਕਿਉਂਕਿ ਸੱਤ ਅੱਖਰ ਨੇ, ਇਹਨਾਂ ਸੱਤ ਅੱਖਰਾਂ ਦੇ ਵਿੱਚ ਬਹੁਤ ਕੁਝ ਛੁਪਿਆ ਹੋਇਆ। ਇਹਨੂੰ ਜਿੱਥੇ ਕਹੋ ਉੱਥੇ ਨਹੀਂ ਆ ਸਕਦਾ। ਇਹ ਸਿੱਧਾ ਹੀ ਕੁਦਰਤ ਦੇ ਨਾਲ ਪੂਰਾ ਸਿਸਟਮ ਮਿਲਣਾ ਆ। ਇੱਥੇ ਕਿਸੇ ਵੀ ਬਾਬੇ ਦੀ ਲੋੜ ਨਹੀਂ, ਕਿਸੇ ਵੀ ਗ੍ਰੰਥੀ ਦੀ ਲੋੜ ਨਹੀਂ, ਕਿਸੇ ਵੀ ਅਕਾਲ ਤਖਤ ਦੇ ਜਥੇਦਾਰ ਦੀ ਲੋੜ ਨਹੀਂ, ਇੱਥੇ ਕਿਸੇ ਦੀ ਵੀ ਲੋੜ ਨਹੀਂ, ਨਾ ਕਿਸੇ ਪੰਡਤ ਦੀ ਲੋੜ, ਨਾ ਕਿਸੇ ਪੰਡੇ ਦੀ ਲੋੜ, ਨਾ ਮੈਂ ਕਹਿੰਦਾ ਕਿਸੇ ਦੀ ਵੀ ਲੋੜ ਨਹੀਂ ਇੱਥੇ। ਹਾਂ, ਜਿਹੜਾ ਤੁਹਾਡੇ ਵਿੱਚ ਵਸਦਾ ਆ ਉਹਦੀ ਲੋੜ ਆ, ਉਹਦੀ ਸੁਣਨੀ ਪੈਣੀ ਆ। ਪੰਡਤ ਪੰਡਤ ਸਿਮਰਤ, ਪੰਡਤ ਸ਼ਾਸਤਰ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ, ਮੈਂ ਮੂਰਖ ਹਰ ਹਰ ਪੜਿਆ। ਮੈਂ ਨਹੀਂ ਕਹਿ ਰਿਹਾ ਬਾਣੀ ਚ ਦਰਜ ਹੈ ਸ਼ਬਦ। ਮੈਂ ਤੁਹਾਡੇ ਵਿੱਚੋਂ ਸਾਰਿਆਂ ਚੋਂ ਮੂਰਖ ਪ੍ਰਗਟ ਹੋਇਆ ਕਿਉਂਕਿ ਮੈਨੂੰ ਇਹ ਗੱਲ ਸਮਝ ਆ ਰਹੀ ਆ। ਮੈਂ ਤੁਹਾਡੇ ਵਾਂਗੂ ਵੇਦ ਗ੍ਰੰਥਾਂ ਦੇ ਅਰਥ ਜੋਗੀਆਂ ਦੇ, ਫਿਰ ਯਾਦ ਰੱਖਿਓ, ਜੋਗੀਆਂ ਦੇ ਲਿਖੇ ਹੋਏ ਗ੍ਰੰਥਾਂ ਤੋਂ ਨਹੀਂ ਕਰਦਾ। ਮੈਂ ਤੁਹਾਡੇ ਵਾਂਗੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਪੰਡਤ ਜਿਹਨੇ ਵੇਦ ਪੜ੍ਹੇ, ਮਨੂ ਸਮ੍ਰਿਤੀਆਂ ਪੜ੍ਹੀਆਂ, ਮੈਂ ਉਹਨਾਂ ਤੋਂ ਨਹੀਂ ਕਰਦਾ। ਕਿਉਂ? ਕਿ ਇਹ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਕਿਉਂਕਿ ਮੈਂ ਸਿਰਫ ਤੇ ਸਿਰਫ ਅੰਮ੍ਰਿਤ ਬਾਣੀ ਨੂੰ ਪੜ੍ਹਦਾ। ਜਿਸ ਵੇਲੇ ਤੁਹਾਨੂੰ ਕਿਸੇ ਵੀ ਸ਼ਬਦ ਦੇ ਤੋਂ ਗਿਆਨ ਮਿਲ ਰਿਹਾ, ਬਾਣੀ ਸਾਰੀ ਹੀ ਅੰਮ੍ਰਿਤ ਆ, ਬਾਣੀ ਸਾਰੀ ਹੀ ਅੰਮ੍ਰਿਤ ਆ, ਪਰ ਤੁਹਾਨੂੰ ਜਿਸ ਸ਼ਬਦ ਦੇ ਉੱਤੋਂ ਗਿਆਨ ਮਿਲਿਆ ਉਹ ਸ਼ਬਦ ਤੁਹਾਡੇ ਲਈ ਅੰਮ੍ਰਿਤ ਬਣ ਜਾਣਾ। ਜਿਸ ਤਰ੍ਹਾਂ ਦੁੱਖ ਦਾਰੂ ਦੁੱਖ ਦਾਰੂ ਸੁਖ ਰੋਗ ਪਿਆ, ਜਿਹੜਾ ਦੁੱਖ ਆ ਉਹਨੂੰ ਗੁਰੂ ਸਾਹਿਬ ਕਹਿੰਦੇ ਜੇ ਤੁਹਾਡੇ ਸਰੀਰ ਦੇ ਵਿੱਚ ਆ ਗਿਆ ਉਹਨੂੰ ਦਾਰੂ ਬਣਾਉਣਾ, ਉਹਨੂੰ ਯਾਦ ਰੱਖਣਾ ਆ ਕਿ ਤੁਹਾਡੇ ਸਰੀਰ ਦੇ ਵਿੱਚ ਇਹ ਦੁੱਖ ਕਿਉਂ ਆਇਆ, ਕਿ ਤੁਹਾਡੀ ਅਣਗਹਿਲੀ ਕੀ ਸੀ। ਕੀ ਮੈਂ ਆਪਣੀ ਗੱਲ ਕਰਦਾ, ਧਿਆਨ ਨਾਲ ਸੁਣਿਓ। ਮੈਂ ਇੱਕ ਐਸੀ ਉਹਨੂੰ ਅਵਸਥਾ ਕਹਿ ਲਓ ਜਾਂ ਉਹਨੂੰ ਤੁਸੀਂ ਇਸ ਸਰੀਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਤੁਸੀਂ ਕਿਤੇ ਹੋਰ ਪਾਸੇ ਚਲੇ ਗਏ ਆ, ਤੁਹਾਡੇ ਕੋਲ ਉੱਠਣ ਦਾ ਟਾਈਮ ਨਹੀਂ ਲੱਗਿਆ, ਪੰਜ ਪੰਜ ਛੇ ਛੇ ਘੰਟੇ ਬਹਿ ਬੈਠੇ ਆ, ਅੱਠ ਅੱਠ ਘੰਟੇ ਦਿਹਾੜੀ ਨਿਕਲ ਗਈ, ਤੁਹਾਨੂੰ ਕੋਈ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਰੋਟੀ ਦਾ ਤੁਹਾਨੂੰ ਕੋਈ ਪਤਾ ਨਹੀਂ ਲੱਗਾ। ਕੁਛ ਐਸਾ ਸਮਾਂ ਆਇਆ ਜਿਹੜਾ ਮੈਂ ਦੋ ਕੁ ਸਾਲਾਂ ਦੇ ਵਿੱਚ ਇਹ ਸਮਾਂ ਮੈਂ ਆਪਣੇ ਸਰੀਰ ਤੇ ਹੰਢਾਇਆ। ਉਹ ਜਦੋਂ ਗੁੰਮ ਹੋ ਜਾਣਾ ਸ਼ਬਦ ਦੇ ਵਿੱਚ ਤੇ ਫਿਰ ਉਹ ਪਤਾ ਨਹੀਂ ਲੱਗਦਾ ਸੀ ਕਿੱਥੇ ਗਏ। ਉਹਦੇ ਨਾਲ ਮੇਰੇ ਸਰੀਰ ਦੇ ਵਿੱਚ ਕੀ ਹੋਇਆ, ਜਿਹੜੀ ਮੇਰੀ ਲਗਾਤਾਰ ਐਕਸਰਸਾਈਜ਼ ਸੀ ਉਹ ਛੁੱਟ ਗਈ, ਕੰਮ ਬੰਦ ਹੋ ਗਿਆ, ਕੰਮ ਬਿਲਕੁਲ ਜ਼ੀਰੋ ਕਰਤਾ, ਕੰਮ ਤੇ ਨਹੀਂ ਜਾਣਾ, ਬਸ ਉਹ ਸਿਸਟਮ ਦੇ ਵਿੱਚ ਲੱਗੇ ਰਹਿਣਾ। ਪਤਾ ਨਹੀਂ ਗੁਰੂ ਕਰਾਉਂਦਾ, ਮੇਰੀ ਮੇਰੇ ਬਸ ਦੀ ਗੱਲ ਨਹੀਂ, ਬਸ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ ਖੋਲ੍ਹੀ, ਜਾਣੀ ਕਿ ਪੜ੍ਹੀ ਜਾਣਾ ਉਹਨਾਂ ਨੂੰ, ਦੇਖੀ ਜਾਣਾ, ਸੋਚੀ ਜਾਣਾ। ਉਹ ਫਿਰ ਹੌਲੀ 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 ਕੰਮ ਵੱਧਦਾ ਵੱਧਦਾ ਵੱਧਦਾ, ਦਿਹਾੜੀ ਦਿਹਾੜੀ ਪਤਾ ਨਹੀਂ ਲੱਗਣਾ ਕਿੱਥੇ ਬੈਠੇ ਆ। ਬਸ ਜੇ ਸੁਰਤ ਲੱਗੀ ਲੱਗੀ ਆ ਸ਼ਬਦ ਦੇ ਵਿੱਚ ਤਾਂ ਲੁੱਗੀ ਲੱਗੀ ਰਹਿਣੀ ਆ। ਪ੍ਰੋਬਲਮ ਇਹ ਹੋਈ ਕਿ ਮੈਂ ਲਗਾਤਾਰ ਬਹਿਣ ਦੇ ਨਾਲ ਮੇਰੀਆਂ ਜਿਹੜੀਆਂ ਨਾੜਾਂ ਆ ਲਗਾਤਾਰ ਬੈਠਣ ਦੇ ਨਾਲ ਉਹ ਪ੍ਰੈਸ ਹੋ ਗਈਆਂ, ਕਹਿ ਲਓ ਕਿ ਬਲੋਕ ਹੋ ਗਈਆਂ। ਉਹਦੇ ਨਾਲ ਮੇਰੇ ਪੈਰ ਦੇ ਵਿੱਚ ਪ੍ਰੋਬਲਮ ਆਈ, ਲੱਤਾਂ 'ਚ ਪ੍ਰੋਬਲਮ ਆਈ। ਕਿਉਂ ਕਿਉਂ ਆਈ? ਕਿਉਂਕਿ ਮੈਨੂੰ ਮੈਨੂੰ ਸਰੀਰ ਦੇ ਵਿੱਚ ਬੈਠਿਆ ਇਹ ਨਹੀਂ ਪਤਾ ਲੱਗਦਾ ਸੀ ਕਿ ਮੈਨੂੰ ਬੈਠੇ ਨੂੰ ਕਿੰਨਾ ਟਾਈਮ ਹੈ, ਉੱਠੇ ਨੂੰ ਕਿੰਨਾ ਟਾਈਮ ਹੋ ਗਿਆ। ਠੀਕ ਹੈ। ਔਰ ਨਹੀਂ ਤਾਂ ਜਿਹੜਾ ਕਾਨੂੰਨ ਆ ਤੁਹਾਡਾ, ਅਗਰ ਤੁਸੀਂ ਇਸ ਸਰੀਰ ਦੇ ਵਿੱਚ ਦੋ ਘੰਟੇ ਬਹਿਣਾ, ਚਾਰ ਘੰਟੇ ਬਹਿਣਾ ਆ, ਪੰਜ ਘੰਟੇ ਬਹਿਣਾ ਆ, ਜੇ ਅੱਠ ਘੰਟੇ ਤੁਸੀਂ ਬਹਿਣਾ ਆ ਤਾਂ ਉਹਦੇ ਵਾਸਤੇ ਉਸ ਤੋਂ ਬਾਅਦ ਚਾਲੀ ਤੋਂ ਪੰਤਾਲੀ ਮਿੰਟ ਤੁਹਾਡੇ ਬਾਡੀ ਦੀ ਐਕਸਰਸਾਈਜ਼ ਜ਼ਰੂਰੀ ਆ।
ਪਰ ਮੈਂ ਉਹ ਟਾਈਮ ਨਹੀਂ ਦਿੱਤਾ ਜਿਹੜਾ ਮੈਨੂੰ ਦੇਣਾ ਚਾਹੀਦਾ ਸੀ। ਮੇਰਾ ਲਾਲਚ ਵੱਧ ਗਿਆ। ਲਾਲਚ ਕਿਹੜਾ ਵੱਧ ਗਿਆ? ਕੰਮ ਛੱਡ ਦਿੱਤਾ। ਬਾਣੀ ਪੜ੍ਹਨ ਦਾ ਲਾਲਚ, ਬਾਣੀ ਨੂੰ ਸਮਝਣ ਦਾ ਲਾਲਚ ਇੰਨਾ ਵਧਿਆ, ਇੰਨਾ ਵਧਿਆ, ਇੰਨਾ ਵਧਿਆ ਕਿ ਮੇਰੇ ਸਰੀਰ ਦੇ ਵਿੱਚ ਕੀ ਹੋ ਗਿਆ? ਰੋਗ ਲੱਗ ਗਿਆ। ਦੁੱਖ ਦਾਰੂ, ਦੁੱਖ ਦਾਰੂ, ਸੁੱਖ ਰੋਗ ਭਇਆ। ਗੁਰੂ ਸਾਹਿਬ ਕਹਿੰਦੇ ਜੇ ਸਰੀਰ ਦੇ ਵਿੱਚ ਦੁੱਖ ਆ ਗਿਆ, ਉਹਨੂੰ ਯਾਦ ਰੱਖਣਾ ਕਿ ਕਿਉਂ ਆਇਆ। ਹੁਣ ਮੈਂ ਲਗਾਤਾਰ ਲਗਾਤਾਰ ਬਹਿੰਦਾ ਨਹੀਂ, ਹੁਣ ਮੈਂ ਲਗਾਤਾਰ ਐਕਸਰਸਾਈਜ਼ ਕਰਦਾ, ਲਗਾਤਾਰ ਆਪਣੇ ਕੰਮ ਦੀ ਵਰਕ ਕਰਦਾ ਤੇ ਲਗਾਤਾਰ ਗੁਰੂ ਸਾਹਿਬ ਦੀ ਬਾਣੀ ਦੇ ਜਿਹੜੇ ਸ਼ਬਦ ਨੇ, ਅੰਮ੍ਰਿਤ ਬਾਣੀ ਦੇ ਜਿਹੜੇ ਸ਼ਬਦ ਨੇ, ਉਹਨਾਂ ਦੇ ਉੱਤੇ ਕੰਮ ਕਰਦਾ। ਕਿੱਦਾਂ ਕਰਦਾ? ਹੁਣ ਮੇਰੇ ਜਿਹੜਾ ਦੁੱਖ ਆਇਆ ਮੈਨੂੰ ਵੀ ਅਗਰ ਮੇਰੀਆਂ ਲੱਤਾਂ ਨਾ ਚੱਲੀਆਂ, ਅਗਰ ਮੇਰੇ ਦਰਦ ਹੀ ਹੁੰਦਾ ਰਿਹਾ ਤੇ ਜ਼ਿੰਦਗੀ ਨਰਕ ਬਣ ਜਾਊਗੀ। ਦੁੱਖ ਦਾਰੂ ਸੁੱਖ ਰੋਗ ਭਇਆ। ਅੱਜ ਤੁਹਾਨੂੰ ਇਹ ਜਿਹੜੀ ਅਵਸਥਾ ਆ, ਸੱਤ ਅੱਖਰ ਨੇ, ਸੱਤ ਅੱਖਰਾਂ ਦੇ ਵਿੱਚੋਂ ਪਹਿਲਾਂ ਪੱਚੀ ਸੀ, ਪੱਚੀ ਜਦੋਂ ਆਪਾਂ ਇਹਨੂੰ ਸਾਰਿਆਂ ਨੂੰ ਟੋਟਲ ਕਰਾਂਗੇ ਇਕਤਾਲੀ ਬਣ ਜਾਣੇ ਨੇ। ਚਾਲੀ ਸ਼ਬਦ, ਚਾਲੀਆਂ ਸ਼ਬਦਾਂ ਦੀ ਸੋਚ ਹੈਗੇ ਇਕਤਾਲੀ। ਚਾਲੀਆਂ ਦੇ ਵਿੱਚ ਅਗਰ ਤੁਸੀਂ ਇੱਕ ਨਾ ਪਾਇਆ ਤੇ ਤੁਹਾਡੇ ਅੰਦਰ ਅੰਮ੍ਰਿਤ ਪ੍ਰਗਟ, ਅੰਮ੍ਰਿਤ ਪੈਦਾ ਨਹੀਂ ਹੋ ਸਕਦਾ। ਤੁਹਾਡੇ ਅੰਦਰ ਉਹ ਅੰਮ੍ਰਿਤ ਚੱਲ ਨਹੀਂ ਸਕਦਾ। ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੇ ਗੁਰ ਸ਼ਬਦ ਵਿਚਾਰਾ। ਸ਼ਬਦ ਦੀ ਵਿਚਾਰ ਦਾ ਅੰਮ੍ਰਿਤ ਤੁਸੀਂ ਪੀ ਨਹੀਂ ਸਕਦੇ। ਕਿਉਂ? ਨੀਚੈ ਊਚ ਕਰੈ, ਕਰੈ। ਰਾਰੇ ਨੂੰ ਦਲਾਵਾਂ ਲੱਗੀਆਂ ਹੋਈਆਂ, ਰਾਰੇ ਨੂੰ ਦਲਾਵਾਂ ਲੱਗੀਆਂ ਹੋਈਆਂ। ਨੀਚੈ ਊਚ ਕਰੇ ਮੇਰਾ ਗੋਬਿੰਦ। ਚਾਲੀਆਂ ਵਾਲਾ, ਚਾਲੀਆਂ ਵਾਲਾ ਇੱਕ ਨੂੰ ਨਾਲ ਲੈ ਕੇ ਚੱਲਦਾ, ਉਹ ਨੀਚਾਂ ਨੂੰ ਊਚ ਕਰਦਾ। ਤੁਹਾਡੇ ਤ੍ਰੈ ਭਵਨਾਂ ਦੇ ਵਿੱਚ ਤੁਹਾਡੀ ਜ਼ਬਾਨ, ਦਿਮਾਗ 'ਚ ਰੱਖਿਓ, ਤੁਹਾਡੀ ਜ਼ਬਾਨ ਊੜਾ ਹਰਕ ਦੇ ਕੋਲ ਆ। ਇੱਥੇ ਲਾ ਦਿਓ ਅੱਖਾਂ, ਠੀਕ ਆ, ਅੱਖਾਂ ਲਾਈਆਂ, ਇੱਥੇ ਲਾਤਾ ਤੁਹਾਡਾ ਮੂੰਹ, ਠੀਕ ਆ, ਇੱਥੇ ਲਾਤਾ ਤੁਹਾਡਾ ਕੰਨ, ਤੇ ਤੁਸੀਂ ਬਣ ਜਾਣੇ ਹੋ।
ਇਸ ਤ੍ਰੈ ਭਵਨਾਂ ਦੇ ਵਿੱਚ ਗਿਆਰਾਂ ਚੱਲਣੇ ਨੇ, ਇੱਕ ਦੇ ਨਾਲ ਗਿਆਰਾਂ ਹੋਣੇ ਨੇ ਤੇ ਕੁਦਰਤ ਪ੍ਰਗਟ ਹੋ ਜਾਣੀ ਆ। ਨੀਚੈ ਊਚ, ਇਹ ਨੀਚਾਂ ਨੂੰ ਸਾਜਣ ਵਾਲਾ, ਅੰਮ੍ਰਿਤ ਬਾਣੀ ਲਿਖਣ ਵਾਲਾ, ਚਾਲੀ ਸ਼ਬਦ ਲਿਖਣ ਵਾਲਾ ਨੀਚਾਂ ਨੂੰ ਊਚ ਕਰਨ ਦੀ ਹਿੰਮਤ ਰੱਖਦਾ, ਕਿਉਂਕਿ ਉਹਦੇ ਅੰਦਰ ਉਹਦੇ ਅੰਦਰ ਕੀ ਚੱਲਦਾ ਸੀ? ਅੱਠ ਪਹਿਰ ਚੱਲਦੇ ਸੀ, ਅੱਠ ਪਹਿਰ ਕਿਰਤ ਕਰਦਾ ਸੀ, ਅੱਠ ਪਹਿਰ ਉਸ ਅੰਮ੍ਰਿਤ ਨੂੰ ਇਕੱਠਾ ਕਰਕੇ ਮਨੁੱਖਤਾ ਦੇ ਵਿੱਚ ਵੰਡਦਾ ਸੀ। ਮੈਂ ਨਹੀਂ ਕਹਿ ਰਿਹਾ, ਪਰ ਕੁਝ ਲੋਕਾਂ ਨੂੰ ਚਾਲੀ ਸ਼ਬਦਾਂ ਵਾਲਾ ਸਤਿਗੁਰ ਕਬੀਰ ਜੀ, ਸਤਿਗੁਰ ਨਾਮਦੇਵ ਜੀ, ਸਤਿਗੁਰ ਸਤਨਾ ਜੀ, ਸਤਿਗੁਰ ਸੈਨ ਜੀ, ਸਤਿਗੁਰ ਰਵਿਦਾਸ ਮਹਾਰਾਜ ਜੀ, ਚਾਲੀਆਂ ਸ਼ਬਦਾਂ ਵਾਲਾ ਅੱਜ ਲੋਕਾਂ ਨੂੰ ਗੁਰੂ ਨਾਨਕ ਦਾ ਭਗਤ ਦੱਸਣ ਤੇ ਲੱਗੇ ਹੋਏ ਆ। ਕੁਛ ਕਮੀਨੇ ਔਰ ਨਾ ਸਮਝ ਲੋਕ, ਗੁੰਡੇ ਲੋਕ ਸਿੱਖੀ ਦੇ ਉੱਤੇ ਕਬਜ਼ਾ ਕਰਕੇ ਬੈਠੇ ਹੋਏ ਨਾਨਕ ਦਾ ਭਗਤ ਬਣਾਉਣ ਤੇ ਲੱਗੇ ਹੋਏ ਆ। ਕਿਹਨੂੰ? ਜਿਹੜਾ ਚਾਲੀਆਂ ਦੇ ਵਿੱਚ ਇੱਕ ਨੂੰ ਹਰ ਟਾਈਮ ਚਲਾਉਂਦਾ ਸੀ, ਕਿਉਂਕਿ ਉਹਦੀ ਬਾਡੀ ਜਿਹੜੀ ਸੀ, ਸਤਿਗੁਰ ਕਬੀਰ ਜੀ, ਨਾਮਦੇਵ ਜੀ, ਸਤਨਾ ਜੀ, ਸੈਨ ਜੀ ਦੀ, ਸਤਿਗੁਰ ਰਵਿਦਾਸ ਮਹਾਰਾਜ ਦੀ ਬਾਡੀ ਜਿਹੜੀ ਸੀ ਉਹ ਚਾਰ ਤੱਤਾਂ ਨਾਲ ਚੱਲਦੀ ਸੀ। ਉਹ ਚਾਰ ਤੱਤਾਂ ਦੇ ਵਿੱਚ ਦਸਵੇਂ ਦੁਆਰੇ ਨੂੰ ਸਮਝਦੇ ਸੀ। ਮੇਰੀ ਸਮਝ ਆ ਰਹੀ ਮੈਂ ਕੀ ਕਹਿ ਰਿਹਾ? ਯਾਦ ਰੱਖਣਾ ਇਹਨਾਂ ਜਿਹੜੇ ਅੱਗੇ ਤੁਸੀਂ ਚੱਲ ਪੈਣਾ ਆਪਣੇ ਆਪ। ਇਕਤਾਲੀ, ਬਾਰਾਂ, ਅਠੱਤੀ, ਇਹਨਾਂ ਨੂੰ ਦਿਮਾਗ 'ਚ ਰੱਖਿਓ। ਇਹਨਾਂ ਨੂੰ ਕਿਹੜਾ ਇੱਥੇ ਕਰਕੇ ਅੱਗੇ ਕਰਕੇ ਆਠਾ ਕਿੱਥੇ ਪਾਉਣਾ, ਤੁਸੀਂ ਤੁਸੀਂ ਕਿੱਦਾਂ ਬਣ ਸਕਦੇ, ਤੁਹਾਨੂੰ ਸਮਝ ਕਿੱਦਾਂ ਆ ਸਕਦੀ ਸਰੀਰ ਦੀ? ਆਠਾ ਕਿੱਥੇ ਪਾਉਣਾ, ਚੌਕਾ ਕਿੱਥੇ ਪਾਉਣਾ, ਚੌਕਾ ਕਿੱਥੇ ਲਾਉਣਾ, ਏਕਾ ਕਿੱਥੇ ਲਾਉਣਾ। ਇਹਦੇ ਵਿੱਚੋਂ ਫਰਜ਼ ਕਰ ਲਓ ਆਪਾਂ ਇੱਥੋਂ ਲੈ ਲਿਆ ਤਿੰਨ, ਇੱਥੋਂ ਲੈ ਲਿਆ ਤਿੰਨ, ਕੀ ਬਣਾਵਾਂਗੇ? ਤਿੰਨ ਤੇ ਇੱਕ ਤਿੰਨ, ਤਿੰਨ ਇੱਥੋਂ ਲੈ ਲਿਆ, ਤੇਰਾਂ ਲਿਖ ਦਿੱਤੇ। ਅੱਗੇ ਆਪਾਂ ਲੈ ਲਿਆ ਅੱਠ ਤੇ ਦੋ, ਦਸ ਲਿਖ ਦਿੱਤੇ। ਹੁਣ ਕੀ ਬਚਿਆ ਸਾਡੇ ਕੋਲ? ਇੱਕ, ਪੰਜ। ਆ ਗਈ ਹੋਣੀ ਸਮਝ? ਤੇਰਾਂ, ਦਸ, ਪੰਜ, ਸਮਝ ਆ ਰਹੀ ਹੈ? ਤੇਰਾਂ ਕਿਉਂ ਮੈਂ ਤੁਹਾਨੂੰ ਦੱਸ ਰਿਹਾ ਕਿੱਥੋਂ ਵਿੱਚੋਂ ਆਏ, ਇਹਨਾਂ ਦੇ ਵਿੱਚੋਂ ਨਿਕਲੇ ਹੋਏ ਸਭ ਕੁਝ। ਅੱਗੇ ਹੋਰ ਚੱਲ ਪੈਣਾ, ਇਹਦਾ ਹੋਰ ਵੀ ਤਰੀਕਾ, ਇੱਕ ਤਰੀਕਾ ਨਹੀਂ ਇਹਨੂੰ ਸਮਝਣ ਦਾ ਬਾਣੀ ਨੂੰ। ਇਹਦੇ ਵਿੱਚੋਂ ਜਦੋਂ ਇਤਿਹਾਸ ਨਿਕਲਣਾ, ਜਿੰਨੀਆਂ ਵੀ ਵਰਨ ਵੰਡ ਦੇ ਵਿੱਚ ਕਰਤੂਤਾਂ ਕੀਤੀਆਂ ਗਈਆਂ ਬ੍ਰਾਹਮਣ ਦੇ ਥਰੂ, ਜਿੰਨੀਆਂ ਵੀ ਵਰਨ ਵੰਡ ਦੇ ਵਿੱਚ ਰੱਬ ਦੇ ਨਾਮ ਦੇ ਉੱਤੇ ਜਿੰਨੀਆਂ ਵੀ ਕਰਤੂਤਾਂ ਕੀਤੀਆਂ ਗਈਆਂ, ਸਾਰੀਆਂ ਕੱਢ ਕੇ ਬਾਹਰ ਰੱਖ ਦਿਆਂਗੇ। ਸਾਰਾ ਸਮਾਂ, ਹਰ ਇੱਕ ਚੀਜ਼, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਮੂਲ ਮੰਤਰ ਦੇ ਵਿੱਚ ਰਾਰਾ ਸੱਤ ਵਾਰੀ ਇਸ ਕਰਕੇ ਆਇਆ ਕਿਉਂਕਿ ਸ਼ੁਰੂ ਹੁੰਦਿਆਂ ਹੀ ਉੱਥੇ ਦੱਸਿਆ ਗਿਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਤੱਕ। ਉਹਦੇ ਵਿੱਚ ਸੱਤ ਵਾਰੀ ਰਾਰਾ ਰਾਰੇ ਦੀ ਵਰਤੋਂ ਹੋਈ ਆ ਕਿਉਂਕਿ ਆਤਮਾ ਸੱਤ ਹੈ, ਬੱਤੀ ਸੱਤ ਹੈ। ਸਤੂ ਤੇ ਇੱਕੀ ਇੱਕੀ ਇੱਕੀ, ਦੋ ਹੋਰ ਪਾ ਲਓ, ਸਤੋ ਦੂਣੀ ਚੌਦਾਂ, ਇੱਕੀ ਤੇ ਚੌਦਾਂ। ਥੋੜਾ ਦਿਮਾਗ ਖੋਲੋ, ਤੁਹਾਨੂੰ ਪਤਾ ਲੱਗੇ। ਇੱਕੀ ਤਾਂ ਚੌਦਾਂ, ਸਤੂ ਤੇ ਯਾਦ ਰੱਖਿਓ, ਸਤੂ ਤੇ ਆਤਮਾ ਸੱਤ ਹੈ, ਸਤੂ ਤੇ ਇੱਕੀ, ਇੱਕੀ ਤੇ ਚੌਦਾਂ ਪੈਂਤੀ। ਸਮਝ ਆ ਰਹੀ ਆ? ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਜਾਂਦੇ ਤੀਰਥਾਂ ਤੇ ਆ ਤੇ ਕਰਕੇ ਕੀ ਆਉਂਦੇ ਆ? ਪੰਜਾਬ ਨੂੰ ਵੇਚਣ। ਕੀ ਕਰਦੇ ਨੇ? ਪੰਜਾਬ ਪੰਜਾਬ ਦਾ ਸੌਦਾ ਕਰਕੇ ਤੀਰਥਾਂ ਤੇ ਜਾ ਕੇ ਪੰਜਾਬ ਦਾ ਸੌਦਾ ਕਰਦੇ ਨੇ। ਜਾਂਦੇ ਦਿੱਲੀ ਆ, ਕੀ ਕਰਨ ਜਾਂਦੇ ਨੇ? ਪੰਜਾਬ ਨੂੰ ਗੁਲਾਮ ਕਿੱਦਾਂ ਕਰਨਾ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਹੈ। ਸਮਝ ਆ ਰਹੀ ਆ? ਯਾਦ ਰੱਖਣਾ, ਤੇਰਾਂ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਤੇਰਾ, ਕਨਕ ਕਟਕ ਜਲ ਤਰੰਗ ਜੈਸਾ ਤੇਰਾ, ਜੋ ਪੈ ਹਮ ਨਾ ਪਾਪ ਕਰੰਤਾ ਆਹੇ ਅਨੰਤਾ, ਪਵਨ ਪਵਿੱਤ ਨਾਮ ਕੈਸੇ ਹੁੰਦਾ। ਸੋਲਾਂ ਤੇ ਬਾਰਾਂ, ਇਹ ਯਾਦ ਰੱਖਿਓ, ਤੇਰਾਂ ਦਸ ਪੰਜ। ਹੁਣ ਇਹਦੇ ਵਿੱਚੋਂ ਸਭ ਕੁਝ ਨਿਕਲ ਆਉਣਾ। ਇਹਦੇ ਵਿੱਚ ਹੋਰ ਵੀ ਤਰੀਕੇ ਨੇ, ਬੜੇ ਬੜੇ ਨੇ। ਇਹ ਆ ਜਿਹੜਾ ਇਕਤਾਲੀ ਆ, ਬਾਰਾਂ ਆ, ਇਹ ਕੁਦਰਤ ਦਾ ਲਾਅ ਆਫ ਨੇਚਰ ਆ। ਇਹ ਬਾਰਾਂ, ਅਠੱਤੀ ਤੇ ਇਕਤਾਲੀ। ਇਹਦੇ ਵਿੱਚੋਂ ਚਾਰ ਤੱਤ, ਇਹਦੇ ਵਿੱਚੋਂ ਪੰਜ ਪਿਆਰੇ, ਇਹਦੇ ਵਿੱਚੋਂ ਕੁਦਰਤ। ਬਾਰਾਂ ਨੰਬਰ ਤੇ ਕੀ ਆਉਂਦਾ? ਬਾਰਾਂ ਨੰਬਰ ਤੇ ਕੀ ਲਿਖਿਆ ਜਾਂਦਾ? ਸ਼ੀਸ਼ਾ। ਕੀ ਲਿਖਿਆ ਜਾਂਦਾ ਬਾਰਾਂ ਨੰਬਰ ਤੇ? ਸ਼ੀਸ਼ਾ। ਬਾਰਾਂ ਨੰਬਰ ਤੇ ਕੀ ਲਿਖਿਆ ਜਾਂਦਾ? ਸ਼ੀਸ਼ਾ। ਔਰ ਜੇ ਮਨੁੱਖ ਦੇ ਵਿੱਚ ਸ਼ੀਸ਼ੇ ਤਰ੍ਹਾਂ ਵਾਲ ਰਹਿਣਗੇ, ਐਦਾਂ ਵਾਲ ਹੋਣਗੇ ਸ਼ੀਸ਼ੇ ਤਰ੍ਹਾਂ, ਜੇ ਉਹ ਸੱਪ ਬਣ ਕੇ ਇੱਥੇ ਲੋਕਾਂ ਦੇ ਹੱਕਾਂ ਤੇ ਡਾਕਾ ਮਾਰੂਗਾ, ਇਹ ਇਹ ਪਰਵਿਰਤੀ ਆ, ਪਰਵਿਰਤੀ ਦੇ ਵਿੱਚ ਹੈ, ਮਨੁੱਖ ਦੇ ਅੰਦਰ ਆ ਸਭ ਕੁਝ। ਮਨੁੱਖ ਆਪਣੇ ਬੱਚਿਆਂ ਵਾਸਤੇ ਇਕੱਠਾ ਕਰਦਾ, ਮਨੁੱਖ ਆਪਣੇ ਕਹਿਣ ਦਾ ਮਤਲਬ ਭੈਣਾਂ ਭਰਾਵਾਂ ਵਾਸਤੇ, ਮਾਂ-ਬਾਪ ਵਾਸਤੇ ਸਾਰੀ ਉਮਰ ਇਕੱਠਾ ਕਰੀ ਜਾਂਦਾ। ਹੁਣ ਬੇਈਮਾਨੀਆਂ ਤਾਂ ਮਨੁੱਖ ਨੇ ਕੀਤੀਆਂ, ਉਸ ਬੰਦੇ ਨੇ ਕੀਤੀਆਂ, ਭੈਣ ਭਰਾ ਤਰ੍ਹਾਂ ਨਾਲ ਬਹਿ ਕੇ ਖਾ ਰਹੇ ਆ। ਸਾਰੀ ਉਮਰ ਬੇਈਮਾਨੀਆਂ ਕਰਦਾ ਚੱਲ ਗਿਆ, ਬੱਚਿਆਂ ਕਰਕੇ, ਭੈਣ ਭਰਾਵਾਂ ਕਰਕੇ, ਰਿਸ਼ਤੇਦਾਰਾਂ ਕਰਕੇ, ਉਹਨਾਂ ਨੂੰ ਵਧੀਆ ਬਣਾਉਣ ਤੇ ਲੱਗ ਲੱਗਾ ਰਿਹਾ, ਬੇਈਮਾਨੀ ਆਪ ਕਰਦਾ ਰਿਹਾ ਤੇ ਉਹ ਆਰਾਮ ਦੇ ਨਾਲ ਅਯਾਸ਼ੀ ਮਾਰ ਰਹੇ ਨੇ। ਹੁਣ ਬਲ ਜੇ ਉਹਦੀ ਕੀਤੀ ਹੋਈ ਕਮਾਈ ਬੇਈਮਾਨੀ ਦੇ ਨਾਲ ਜਿਹੜੇ ਮੁਰ ਜਿਹੜੇ ਲੋਕਾਂ ਨੇ ਵਰਤਣੀ ਆ, ਚਾਹੇ ਉਹਦੇ ਭੈਣ ਭਰਾ ਹੋਣ, ਚਾਹੇ ਜਿਹੜੇ ਮਰਜ਼ੀ ਹੋਣ, ਉਹਨਾਂ ਦੇ ਅੰਦਰ ਸ਼ੀਸ਼ੇ ਵਾਲੇ ਵਲ ਚੱਲ ਪੈਣੇ ਨੇ। ਗਿਆਰਾਂ ਤੋਂ ਬਾਅਦ ਚਿੱਚਾ ਤੇ ਸ਼ੀਸ਼ਾ, ਚਿੱਚਾ ਸ਼ੁੱਧ ਚਮਾਰ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਚਿੱਚਾ ਮੰਮੇ ਨੂੰ ਕੰਨਾ, ਚਿੱਚਾ ਮੰਮੇ ਨੂੰ ਕੰਨਾ ਰਾਰਾ, ਠੀਕ ਆ। ਪਿੱਛੇ ਕੀ ਆ ਰਹੀ ਆ? ਆਤਮਾ ਰਾਰਾ ਆ ਰਿਹਾ, ਮਨੁੱਖਤਾ ਆ ਰਹੀ ਆ, ਮੰਮਾ ਮਨੁੱਖਤਾ, ਤੇ ਚਿੱਚਾ ਚਮਾਰ। ਚਮਾਰ ਧਰਮ ਮਨੁੱਖਤਾ ਦਾ ਆ। ਜੇ ਤੁਹਾਨੂੰ ਸ਼ੱਕ ਹੋਵੇ ਵੀ ਮੈਂ ਝੂਠ ਬੋਲ ਰਿਹਾ, ਜਿੱਥੇ ਦਿਲ ਕਰਦਾ, ਜਿੱਥੇ ਵੀ ਦਿਲ ਕਰਦਾ ਟਾਈਮ ਰੱਖ ਲਓ, ਬਣਾ ਲਓ ਟਾਈਮ, ਗੁਰੂ ਸਾਹਿਬ ਕਿਰਪਾ ਕਰਨ। Baani Likhan Di Lod Kiu Pyi ਤੇ ਲਾਈਵ ਹੋਊਗਾ। ਜੇ ਤੁਹਾਨੂੰ ਲੱਗਦਾ ਮੈਂ ਗਲਤ ਕਹਿ ਰਿਹਾ, ਠੀਕ ਹੈ, ਤੇ ਤੁਸੀਂ ਜਦੋਂ ਮਰਜ਼ੀ ਟਾਈਮ ਰੱਖ ਕੇ ਆਪਣਾ ਜਦੋਂ ਮਰਜ਼ੀ ਵਿਚਾਰ ਕਰੋ। ਇਦਾਂ ਨਾ ਸੋਚਿਓ ਵੀ ਮੈਂ ਚਮਾਰ ਆ ਤਾਂ ਮੈਂ ਤੁਹਾਡੀ ਉੱਚੀ ਕੁਰਸੀ ਤੇ ਬਹਿ ਜਾਣਾ। ਨਾ ਨਾ ਨਾ, ਥੱਲੇ ਬੈਠੂੰਗਾ। ਥੱਲੇ ਬਹਿ ਕੇ ਸਵਾਲ ਵਧੀਆ ਪੁੱਛੇ ਜਾਂਦੇ ਆ, ਕਿਉਂਕਿ ਮੈਂ ਧਰਤੀ ਨਾਲ ਜੁੜਿਆ ਹੋਇਆ, ਮੈਂ ਆਕਾਸ਼ ਨਾਲ ਨਹੀਂ ਜੁੜਿਆ ਹੋਇਆ, ਥੱਲੇ ਧਰਤੀ ਨਾਲ। ਨੀਚੇ ਊਚ ਕਰੇ ਮੇਰਾ ਗੋਬਿੰਦ। ਤੈਨੂੰ ਹਵਾ ਚ ਉੜਦਿਆਂ ਨੂੰ ਥੱਲੇ ਖਿੱਚ ਕੇ ਨਾ ਲਿਆਂਦਾ ਤਾਂ ਮੈਨੂੰ ਰਾਜ ਕੌਰ ਨੀਚ ਨਾ ਕਿਹੋ ਤੁਸੀਂ।